Rangi Ram Ji ਰਮਾ ਗਏ। ਕਿਹਾ ਇੱਕ ਦਫਾ ਬਾਬਾ ਸੀ ਮਹਾਰਾਜ ਰਾੜੇ ਸਾਹਿਬ ਵਾਲਿਆਂ ਨਾਲ, ਕਿਉਂਕਿ ਉਹਨਾਂ ਦਾ ਰੋੜਿਆਂ ਦੇ ਕੋਲ ਬਰਾਬਰ ਜਨਮ ਨਗਰ ਹੈ, ਬਹੁਤ ਮਿਹਨਤ ਤਾਂ ਐ ਜੱਫੇ ਪਾ ਕੇ ਮਿਲਣਾ ਉਹਨਾਂ ਨੇ, ਗੱਲ ਐ ਪਾ ਪਾ। ਮੈਂ ਬਾਬਾ Rangi Ram Ji ਦੀ ਉਦਾਸੀਨ ਸਾਧੂ ਹੋਏ, ਗਊਆਂ ਰੱਖਣੀਆਂ ਜਿਹਨੇ ਬੀਨ ਦੇ ਲਹਿਰੇ ਵੱਜਦੇ, ਦੋ ਸੁਖਮਨੀ ਸਾਹਿਬ ਦੇ ਪਾਠ ਬੀਨ ਦੇ ਲਹਿਰੇ ਵਿੱਚੋਂ ਕਰਿਆ ਕਰਦੇ ਸੀ। ਸੰਤ ਮਹਾਰਾਜ ਇੱਕ ਦਿਨ ਕਹਿਣ ਲੱਗੇ, ਮੈਨੂੰ ਉਦੋਂ ਰੋੜੇ ਵਾਲੀ ਕਹਿੰਦੇ, ਰੋੜੇ ਵਾਲੇ ਚਲੈਲੇ ਉੱਥੇ ਪੜ੍ਹਦੇ ਹੁੰਦੇ ਮਹਾਰਾਜ ਪ੍ਰਾਇਮਰੀ, ਬਹੁਤ ਵਚਨ ਸੁਣ ਉਹਨਾਂ ਦੇ ਹਮ ਜਮਾਤੀਆਂ ਦੇ। ਕਹਿੰਦੇ ਚਲੈਲੇ ਵਾਲੇ ਰੋੜੇ ਚਲੈਲਾ ਰੋੜੇ ਜਿੱਥੇ ਤਾਂ ਮੈਂ ਮੇਰੇ ਹਮ ਉਹ ਬਾਲ ਸਖਾਈ ਕਹਿੰਦੇ ਹੁੰਦੇ ਭਗਵਾਨ ਕ੍ਰਿਸ਼ਨ ਜੀ ਨੂੰ, ਮੇਰੇ ਬਾਲ ਸਖਾਈ ਮਿੱਤਰ ਬੜੇ ਨੇ, ਰਣਜੀਤ ਸਿੰਘ ਦੁਖੀ ਵਰਗੇ ਲੋਕ। ਉਹ ਸਾਡਾ ਸੈਕਟਰੀ ਹੁੰਦਾ। ਕਹਿਣ ਲੱਗੇ ਇਹ ਲਹਿਰੇ ਜਿਹੜੇ ਮੈਂ ਬਾਜੇ ਤੇ ਵਜਾਉਣਾ, ਇਹ ਉਹ Rangi Ram Ji ਦੇ ਹੀ ਸੁਣਦਾ ਹੁੰਦਾ ਮੈਂ, ਇਹ ਉਹਦੇ ਲਹਿਰੇ ਵੱਜਦੇ ਨੇ। ਕਿਹੜੀ ਮਹਾਰਾਜ ਨੇ ਮੈਨੂੰ ਆਪ ਕਈ ਦਫਾ ਮੁਖਾਤਬ ਕਰ ਕਰ ਕਹਿੰਦਾ ਜਿਹੜੇ ਮੈਂ ਲਹਿਰੇ ਵਜਾਉਣਾ, ਇਹ ਜੇ ਮੈਂ ਸਕੂਲੋਂ ਪੜ੍ਹਨ ਜਾਂਦਾ, ਉਹ ਫਕੀਰਾਂ ਦੇ ਦਰਸ਼ਨ ਕਰਨੇ, ਉਹ ਬੀਨ ਦੇ ਲਹਿਰੇ ਵਜਾਉਂਦੇ ਹੁੰਦੇ, ਆਹ ਲਹਿਰੇ ਉਹਨਾਂ ਦੇ ਹੀ ਵੱਜਦੇ ਨੇ। ਕਹਿੰਦੇ ਉਹ ਕਿਤੇ ਸਿੱਖਣ ਨਹੀਂ ਸੀ ਗਏ, ਪੜ੍ਹਨ ਨਹੀਂ ਸੀ ਗਏ। ਉਹਨਾਂ ਦੇ ਜਿਹੜੀ ਰੱਬੀ ਆਵਾਜ਼, ਰੱਬੀ ਤਾਕਤ, ਉਹਨਾਂ ਨੇ ਸੁਰ ਤੇ ਆਦਾ ਇੱਕ ਸੁਰ ਦੇ ਨਾਲ ਹੀ ਸਾਰਾ ਸਭ ਦੇ ਮਨਾਂ ਨੂੰ ਕਤਲ ਕਰ ਦੇਣਾ। ਕਿਹੜੀ ਸ਼ਕਤੀ ਸੀ? ਦੁਆ ਦਰਵੇਸ਼ਾਂ ਦਾ। ਬਾਬਾ ਬੀਰਮਦਾਸ ਜੀ ਜੀ ਦੀ ਬਖਸ਼ੀਸ਼ ਵੀ ਉਹਨਾਂ ਨੂੰ ਚਾਰ ਸਾਲ ਦੀ ਅਵਸਥਾ ਵਿੱਚ ਪ੍ਰਾਪਤ ਹੋ ਚੁੱਕੀ ਸੀ। ਫਕੀਰਾਂ ਦੀ ਜਿਹੜੀ ਬਖਸ਼ੀਸ਼ ਹੁੰਦੀ ਹੈ, ਉਹਦੇ ਨਾਲ ਸੰਸਾਰ ਥੰਮਿਆ ਜਾਂਦਾ। ਥੰਮ ਦਿੰਦੇ ਸੀ ਇਹ ਇਲਾਕੇ ਦੇ ਸਾਡੇ, ਥੰਮ ਸੀ, ਥੰਮ ਥੰਮ ਗਿਰ ਜਾਂਦਾ, ਬਿਲਡਿੰਗਾਂ ਹੀ ਗਿਰ ਜਾਂਦੀਆਂ, ਦੁਨੀਆ ਸਾਰੀ ਗਿਰੀ ਉੱਜੜ ਉੱਜੜ ਕੇ ਕਿਧਰੇ ਕਿਧਰੇ ਲੋਕ ਹੈ ਪਿੰਡਾਂ ਦੇ ਉਹ ਸਿਰੋੜੇ ਦੀ ਹਾਲਤ ਹੋਈ ਪਈ ਆ, ਅੱਧਾ ਪਿੰਡ ਮੇਰਾ ਖਿਆਲ ਅੱਧ ਤੋਂ ਜ਼ਿਆਦਾ ਉੱਜੜ ਚੁੱਕਿਆ।